ਦੇਖੋ ਜੀ ਬਾਪੂ ਜੀ ਦਾ ਖੁਸ਼ੀ ਦਾ ਡਾਂਸ। ਆਪਣੇ ਪੁੱਤ ਦੇ ਵਿਆਹ ਦੀ ਖੁਸ਼ੀ ਮਾਂ ਬਾਪ ਤੋਂ ਵੱਧ ਕਿਹਨੂੰ ਹੋ ਸਕਦੀ ਹੈ? ਦੇਖੋ, ਬਾਪੂ ਜੀ ਦੀ ਉਮਰ ਦੇ ਲਿਹਾਜ਼ ਨਾਲ ਤੁਸੀਂ ਦੇਖੋ ਇਹਨਾਂ ਦੇ ਚਿਹਰੇ ਤੇ ਕਿੰਨੀ ਖੁਸ਼ੀ ਹੈ। ਬਾਪੂ ਜੀ ਦੇ ਨਵੇਂ ਤੋਂ ਨਵੇਂ ਸਟੈਪ ਤੁਸੀਂ ਦੇਖਿਓ, ਬੜੇ ਹੈਰਾਨੀਜਨਕ ਨੇ। ਦੇਖੋ ਜੀ ਦੇਖੋ, ਇਹ ਸਟੈਪ ਬਹੁਤ ਖਤਰਨਾਕ ਹੈ, ਕਿਸੇ ਦੇ ਅੱਖ 'ਚ ਉਂਗਲ ਨਾ ਮਾਰਿਓ ਬਾਪੂ ਜੀ, ਬਚ ਕੇ, ਬਚ ਕੇ, ਬਚ ਕੇ। ਓ ਵਾਹ! ਦੇਖੋ ਜੀ ਦੇਖੋ, ਇਹ ਪੁਰਾਣਾ ਪੰਜਾਬੀ ਭੰਗੜਾ ਹੈ। ਬਾਪੂ ਜੀ ਨੇ ਕਿਰਪਾਨ ਵੀ ਲਾਹ ਤੀ ਤੇ ਗੀਝੇ 'ਚ ਪਾ ਲਈ ਹੈ। ਹੁਣ ਦੇਖੋ ਜੀ ਅੱਗੇ ਕੀ ਚੱਲਦਾ। ਬਹੁਤ ਕੰਡੇ ਤੇ ਨੇ ਬਾਪੂ ਜੀ, ਦੇਖੋ ਵਿੱਚ ਦੀ ਲੋਟਣੀਆਂ ਵੀ ਖਾਂਦੇ ਨੇ, ਪਤਾ ਨਹੀਂ ਕੀ ਕੁਛ ਕਰਦੇ ਨੇ। ਦੇਖੋ, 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 ਕਮਾਲ ਦਾ ਡਾਂਸ ਹੈ ਬਾਈ ਜੀ। ਇਹ ਸਾਰੇ ਬਾਕੀ ਵੀਰ ਬਾਪੂ ਜੀ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਇਹਦੇ ਨਾਲ ਲੱਗੇ ਹੋਏ ਨੇ। ਦੇਖੋ ਜੀ, ਹੁਣ ਨਾਗਨ ਸੌਂਗ ਚੱਲ ਪਿਆ। ਹੁਣ ਦੇਖੋ, ਹੁਣ ਇਹ ਸਾਰੇ ਛੋਟੇ ਵੱਡੇ ਨਾਗਣ ਹੀ ਨੇ। ਦੇਖੋ ਜੀ ਦੇਖੋ, ਕਿੱਦਾਂ ਕਿੱਦਾਂ ਫਣ ਚੱਲਦੇ ਨੇ, ਕਿੱਥੇ ਕਿੱਥੇ ਡੰਗ ਵੱਜਦੇ ਨੇ, ਤੁਸੀਂ ਦੇਖਦੇ ਜਾਇਓ ਤਜਰਬੇ। ਦੇਖੋ, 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 ਬਾਪੂ ਜੀ ਸਭ ਤੋਂ ਖਤਰਨਾਕ ਨਾਗ ਹੈ। ਬਾਕੀ ਦੇਖੋ ਥੱਲੇ ਪੈ ਪੈ ਕੇ ਕਿੱਦਾਂ ਨਜ਼ਾਰੇ ਲੈ ਰਹੇ ਨੇ ਸਾਰੇ ਵੀਰ। ਆਹ ਦੇਖੋ, ਇੱਕ ਬੀਨ ਲੈ ਕੇ ਆ ਗਿਆ, ਦੂਜਾ ਪਿਆ ਏ ਤੇ ਬਾਪੂ ਜੀ ਫੁਕਾਰੇ ਮਾਰਦਾ। ਦੇਖੋ ਜੀ ਦੇਖੋ, ਬੜਾ ਕਮਾਲ ਦਾ ਜਸ਼ਨ ਮਨਾਇਆ ਹੈ ਇਹਨਾਂ ਵੀਰਾਂ ਨੇ। ਦੇਖੋ ਜੀ ਦੇਖੋ, ਇਹ ਹੈ ਨਾਗ ਡਾਂਸ, ਕਿਸੇ ਨੇ ਨਹੀਂ ਕੀਤਾ ਹੋਣਾ। ਦੇਖੋ ਜੀ ਬਾਪੂ ਜੀ ਦਾ ਖੁਸ਼ੀ ਦਾ ਡਾਂਸ। ਆਪਣੇ ਪੁੱਤ ਦੇ ਵਿਆਹ ਦੀ ਖੁਸ਼ੀ ਮਾਂ ਬਾਪ ਤੋਂ ਵੱਧ ਕਿਹਨੂੰ ਹੋ ਸਕਦੀ ਹੈ? ਦੇਖੋ, ਬਾਪੂ ਜੀ ਦੀ ਉਮਰ ਦੇ ਲਿਹਾਜ਼ ਨਾਲ ਤੁਸੀਂ ਦੇਖੋ ਇਹਨਾਂ ਦੇ ਚਿਹਰੇ ਤੇ ਕਿੰਨੀ ਖੁਸ਼ੀ ਹੈ। ਬਾਪੂ ਜੀ ਦੇ ਨਵੇਂ ਤੋਂ ਨਵੇਂ ਸਟੈਪ ਤੁਸੀਂ ਦੇਖਿਓ, ਬੜੇ ਹੈਰਾਨੀਜਨਕ ਨੇ। ਦੇਖੋ ਜੀ ਦੇਖੋ, ਇਹ ਸਟੈਪ ਬਹੁਤ ਖਤਰਨਾਕ ਹੈ, ਕਿਸੇ ਦੇ ਅੱਖ 'ਚ ਉਂਗਲ ਨਾ ਮਾਰਿਓ ਬਾਪੂ ਜੀ, ਬਚ ਕੇ, ਬਚ ਕੇ, ਬਚ ਕੇ। ਓ ਵਾਹ! ਦੇਖੋ ਜੀ ਦੇਖੋ, ਇਹ ਪੁਰਾਣਾ ਪੰਜਾਬੀ ਭੰਗੜਾ ਹੈ। ਬਾਪੂ ਜੀ ਨੇ ਕਿਰਪਾਨ ਵੀ ਲਾਹ ਤੀ ਤੇ ਗੀਝੇ 'ਚ ਪਾ ਲਈ ਹੈ। ਹੁਣ ਦੇਖੋ ਜੀ ਅੱਗੇ ਕੀ ਚੱਲਦਾ। ਬਹੁਤ ਕੰਡੇ ਤੇ ਨੇ ਬਾਪੂ ਜੀ, ਦੇਖੋ ਵਿੱਚ ਦੀ ਲੋਟਣੀਆਂ ਵੀ ਖਾਂਦੇ ਨੇ, ਪਤਾ ਨਹੀਂ ਕੀ ਕੁਛ ਕਰਦੇ ਨੇ। ਦੇਖੋ, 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 ਕਮਾਲ ਦਾ ਡਾਂਸ ਹੈ ਬਾਈ ਜੀ। ਇਹ ਸਾਰੇ ਬਾਕੀ ਵੀਰ ਬਾਪੂ ਜੀ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਇਹਦੇ ਨਾਲ ਲੱਗੇ ਹੋਏ ਨੇ। ਦੇਖੋ ਜੀ, ਹੁਣ ਨਾਗਨ ਸੌਂਗ ਚੱਲ ਪਿਆ। ਹੁਣ ਦੇਖੋ, ਹੁਣ ਇਹ ਸਾਰੇ ਛੋਟੇ ਵੱਡੇ ਨਾਗਣ ਹੀ ਨੇ। ਦੇਖੋ ਜੀ ਦੇਖੋ, ਕਿੱਦਾਂ ਕਿੱਦਾਂ ਫਣ ਚੱਲਦੇ ਨੇ, ਕਿੱਥੇ ਕਿੱਥੇ ਡੰਗ ਵੱਜਦੇ ਨੇ, ਤੁਸੀਂ ਦੇਖਦੇ ਜਾਇਓ ਤਜਰਬੇ। ਦੇਖੋ, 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 ਬਾਪੂ ਜੀ ਸਭ ਤੋਂ ਖਤਰਨਾਕ ਨਾਗ ਹੈ। ਬਾਕੀ ਦੇਖੋ ਥੱਲੇ ਪੈ ਪੈ ਕੇ ਕਿੱਦਾਂ ਨਜ਼ਾਰੇ ਲੈ ਰਹੇ ਨੇ ਸਾਰੇ ਵੀਰ। ਆਹ ਦੇਖੋ, ਇੱਕ ਬੀਨ ਲੈ ਕੇ ਆ ਗਿਆ, ਦੂਜਾ ਪਿਆ ਏ ਤੇ ਬਾਪੂ ਜੀ ਫੁਕਾਰੇ ਮਾਰਦਾ। ਦੇਖੋ ਜੀ ਦੇਖੋ, ਬੜਾ ਕਮਾਲ ਦਾ ਜਸ਼ਨ ਮਨਾਇਆ ਹੈ ਇਹਨਾਂ ਵੀਰਾਂ ਨੇ। ਦੇਖੋ ਜੀ ਦੇਖੋ, ਇਹ ਹੈ ਨਾਗ ਡਾਂਸ, ਕਿਸੇ ਨੇ ਨਹੀਂ ਕੀਤਾ ਹੋਣਾ।